ਪਾਸੇ ਆ ਇਹ।
ਟੈਂਕਰ ਆ, ਡੀਜ਼ਲ ਵਾਲਾ ਟੈਂਕਰ ਆ ਜੀ।
ਬੰਦੇ ਬਚ ਗਏ?
ਬੰਦਾ ਪਤਾ ਨਹੀਂ ਕਹਿੰਦਾ ਨਿਕਲਿਆ ਨਹੀਂ।
ਉੱਪਰੇ ਭਰਦੇ, ਉੱਪਰੇ ਭਰਦੇ।
ਇਹ ਖੰਨਾ ਬੱਸ ਸਟੈਂਡ ਦੇ ਕੋਲ ਅੱਗ ਲੱਗੀ ਹੈ ਜੀ, ਪੁਲ ਦੇ ਉੱਪਰ।
ਹਾਂ, ਡਾਕਟਰ ਡਰਾਈਵਰ ਤੇਲ ਤੇਲ ਆਂਦਾ।
ਇਹ ਟੈਂਕਰ ਨੂੰ ਅੱਗ ਲੱਗੀ ਲੱਗਦੀ ਹੈ ਜੀ, ਕਿਸੇ ਟੈਂਕਰ ਨੂੰ। ਪਟਾਕੇ ਪੈ ਰਹੇ ਨੇ ਪੂਰੇ, ਅੱਗ ਪੂਰੀ ਫੈਲ ਚੁੱਕੀ ਆ, ਭਿਆਨਕ ਅੱਗ ਹੈ ਪੂਰੀ।
ਗੱਡੀ ਚਲੋ ਨਾ।
ਤੇਲ ਵਾਲੀ ਗੱਡੀ ਨੂੰ ਮਰੀ ਲੱਗੀ ਆ?
ਹਾਂ ਹਾਂ, ਹੁਣੇ ਲੱਗੀ ਆ, ਔਰੇ ਕਿੱਥੇ ਪਹੁੰਚ ਗਈ, ਡਰਾਈਵਰ ਵਿੱਚ ਮਰ ਗਿਆ।
ਮਰ ਗਿਆ?
ਮਰ ਗਿਆ, ਮੁੱਕ ਗਿਆ ਹੁਣ ਔਰੇ।
ਇਹ ਕਿਸੇ ਟੈਂਕਰ ਨੂੰ ਅੱਗ ਲੱਗੀ ਆ ਜੀ ਤੇਲ ਵਾਲੇ ਨੂੰ। ਦੇਖੋ ਕਿੰਨੀ ਅੱਗ ਫੈਲ ਚੁੱਕੀ ਆ, ਗਾਂਹ ਤੇ ਗਾਂਹ ਵਧੀ ਜਾ ਰਹੀ ਆ। ਖੰਨਾ ਬੱਸ ਸਟੈਂਡ, ਅਮਲੋਹ ਚੌਂਕ।